ਕਿਉਂ ਨਾ ਬੋਲ ਕੇ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬਾਜੋ ਪਲੀਜ਼ ਪਲੀਜ਼ ਮੈਂ ਤੁਹਾਨੂੰ ਦੱਸਦਾ ਨਹੀਂ ਚੱਲ ਜਿੰਦੋ ਲੱਗਾ ਬਹੁਤ ਬਹੁਤ ਧੰਨਵਾਦ ਲੱਗਾ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਵਦਨ ਘਾਰਾਂ ਦੀ ਗੱਲ ਕਰੋ ਇਹ ਜੰਡੀਰ ਸਾਨੂੰ ਲੈਣਾ ਚਾਹੀਦਾ ਇਹਦੀ ਗੱਲ ਕਰੋ ਸਾਡੇ ਡੈਮਾਂ ਦਾ ਪ੍ਰਬੰਧ ਸਾਡੇ ਕੋਲੇ ਚਾਹੀਦਾ ਇਹਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸੀ ਸੈਂਟਰ 'ਚ ਵੀ ਰਹੀ ਪੰਜਾਬ 'ਚ ਵੀ ਰਹੀ ਉਹਦੇ ਨਾਲੇ ਮੂੰਹ 'ਚ ਗੁੰਗੁਨੀਆਂ ਪਾਈ ਨੇ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਮਰਿੰਦਰ ਨੇ ਕੀ ਕੀਤਾ ਕਾਂਗਰਸੀਆਂ ਨੇ ਜਵਾਬ ਦਿਓ ਜਵਾਬ ਖੜ ਜਾ ਕਿਉਂ ਨਾ ਬੋਲੋ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੈਨੂੰ ਸਾਹਰੀ ਚੱਲੇ ਦਿਓ ਲੱਖਾਂ ਦਾ ਬਹੁਤ ਬਹੁਤ ਧੰਨਵਾਦ ਲੱਖਾਂ ਦਾ ਨਾਂ ਦਾ ਬਹੁਤ ਬਹੁਤ ਧੰਨਵਾਦ ਆ ਬੈਠਿਆ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਕੇ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੋਲੋ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਵੇਖੋ ਸਾਰੇ ਜੀ ਦੱਸੋ ਲੱਗਾ ਮਨਾਓ ਜੀ ਬਹੁਤ ਬਹੁਤ ਧੰਨਵਾਦ ਲੱਗਾ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਵਦਨ ਘਾਰਾਂ ਦੀ ਗੱਲ ਕਰੋ ਇਹ ਚੰਡੀ ਅਰ ਸਾਨੂੰ ਮਿਲਣਾ ਚਾਹੀਦਾ ਹੈ ਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸੀ ਸੈਂਟਰ 'ਚ ਵੀ ਰਹੀ ਪੰਜਾਬ 'ਚ ਵੀ ਰਹੀ ਉਹਦੇ ਨਾਲੇ ਮੁੱਛ ਘੁੰਗਰੀਆਂ ਪਾਈਆਂ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਭਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਅਮਰਿੰਦਰ ਨੇ ਕੀ ਕੀਤਾ ਕਾਂਗਰਸੀਆਂ ਨੇ ਜਵਾਬ ਦਿਓ ਜਵਾਬ ਦਿਓ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਕੇ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਐ ਮੇਰੇ ਬੇਨਤੀ ਹੈ ਸਾਰੇ ਜਣੇ ਪਾਜੋ ਪਲੀਜ਼ ਪਲੀਜ਼ ਮੈਂ ਕਿਹਾ ਸਾਰੇ ਜਣੇ ਪਾਜੋ ਲੱਗਾ ਬਹੁਤ ਬਹੁਤ ਧੰਨਵਾਦ ਲੱਗਾ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਕੇ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਿਹਾ ਬੇਨਤੀ ਹੈ ਸਾਰੇ ਜਣੇ ਪਾਜੋ ਪਲੀਜ਼ ਪਲੀਜ਼ ਮੈਂ ਕਿਹਾ ਸਾਰੇ ਜਣੇ ਪਾਜੋ ਆਪਾਂ ਨੂੰ ਬਹੁਤ ਬਹੁਤ ਧੰਨਵਾਦ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਬਦਲ ਘਾਰਾਂ ਦੀ ਗੱਲ ਕਰੋ ਇਹ ਚੰਡੀ ਅਰ ਸਾਨੂੰ ਮਿਲਣਾ ਚਾਹੀਦਾ ਹੈ ਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲ ਚਾਹੀਦੇ ਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸੀ ਸੈਂਟਰ ਚ ਵੀ ਰਹੀ ਪੰਜਾਬ ਚ ਵੀ ਰਹੀ ਉਹਦੇ ਨਾਲੇ ਮੂੰਹ ਕੋ ਗੁਣੀਆਂ ਪਾ ਕੇ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਮਨਿੰਦਰ ਨੇ ਕੀ ਕੀਤਾ ਗਾਗਰਸਿਰਾਂ ਨੇ ਜਵਾਬ ਦਿਓ ਜਵਾਬ ਦਿਓ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਗਏ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੋਲੋ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹਿੰਦਾ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੈਂ ਨਹੀਂ ਸਾਹ ਹੀ ਚੱਲਣ ਦੋ ਲੱਗਾ ਧੰਨਵਾਦ ਲੱਗ ਪਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਂਤੀ ਬਾਈ ਜੀ ਬੇਂਤੀਆਂ